ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮੀਤ ਕੌਰ New Fashion Boutique ਤੋਂ ਤੁਹਾਡੇ ਲਈ ਅੱਜ ਫਿਰ ਇੱਕ ਵੀਡੀਓ ਲੈ ਕੇ ਆਈ ਹਾਂ ਜੀ। ਠੀਕ ਆ ਜੀ, ਮੈਂ ਹੁਣ ਤੁਹਾਡਾ ਟਾਈਮ ਨਾ ਖਰਾਬ ਕਰਦੀ ਹੋਈ ਤੇ ਆਪਾਂ ਸੂਟਾਂ ਵੱਲ ਹੀ ਉਹ ਕਰਦੇ ਹਾਂ। ਹਾਂਜੀ, ਬਹੁਤ ਹੀ ਪਿਆਰਾ ਕਲਰ ਕਾਟਨ ਦੇ ਆ ਜੀ ਇਹ ਸੂਟ, ਵਿੱਚ ਸਾਰੇ ਚ ਕਢਾਈ ਆ। ਲਾਈਟ ਜਿਹਾ ਕਲਰ ਆ, ਮਹਿੰਦੀ ਸ਼ੇਡ ਇਹ। ਬਹੁਤ ਹੀ ਪਿਆਰਾ ਕਲਰ, ਬਹੁਤ ਹੀ ਪਿਆਰਾ ਡਿਜ਼ਾਈਨ, ਦੇਖੋ ਕਿੰਨਾ ਪਿਆਰਾ ਹੈ। ਕਢਾਈ ਆ ਜੀ ਇਹ ਸਾਰੀ ਇਹ ਕੀਤੀ ਹੋਈ ਸਾਰੇ ਦੇ ਵਿੱਚ ਐਦਾਂ ਸੂਟ ਦੇ ਵਿੱਚ ਇਹ ਉੱਪਰ ਤੱਕ। ਇਹਦੀ ਬਾਟਮ ਪਲੇਨ ਤੇ ਇਹਦਾ ਦੁਪੱਟਾ ਕਾਟਨ ਦੇ ਵਿੱਚ ਆ ਜੀ। ਇਹ ਚਿਕਨ ਵਰਕ ਦਾ ਕੰਮ ਹੋਇਆ ਹੋਇਆ ਜੀ ਇਹ ਤੇ। ਠੀਕ ਆ ਜੀ, ਇਹਦਾ ਰੇਟ ਆ ਜੀ ਪੰਦਰਾਂ ਸੌ ਰੁਪਏ। ਇਹਦੇ ਵਿੱਚ ਹੋਰ ਡਿਜ਼ਾਈਨ ਨੇ ਆਪਣੇ, ਕਲਰ ਅਲੱਗ-ਅਲੱਗ ਨੇ ਜੀ। ਥੋੜਾ ਜਿਹਾ ਬਰਾਊਨ ਲਾਈਟ ਬਿਸਕੁਟੀ ਜਿਹਾ ਸ਼ੇਡ ਆ ਜਾਂਦਾ ਥੋੜਾ ਜਿਹਾ। ਇਹ ਸੇਮ ਡਿਜ਼ਾਈਨ ਆ ਇਹ। ਇਹਦੀ ਬਾਟਮ ਤੇ ਦੁਪੱਟਾ ਲਓ ਜੀ। ਠੀਕ ਆ ਜੀ, ਇਹਦਾ ਰੇਟ ਵੀ ਪੰਦਰਾਂ ਸੌ ਰੁਪਏ ਹੀ ਆ। ਤੇ ਅਗਲਾ ਆਪਣਾ ਕਲਰ ਇਹ ਲਾਈਟ ਸ਼ੇਡ ਆ ਜੀ ਇਹ। ਇਹਦੇ ਡਿਜ਼ਾਈਨ ਦਾ ਥੋੜਾ ਜਿਹਾ ਫਰਕ ਆ, ਦੇਖੋ ਬਹੁਤ ਹੀ ਸੋਹਣਾ ਪਿਆਰਾ ਸੂਟ, ਕਲਰ ਵੀ ਬਹੁਤ ਹੀ ਪਿਆਰਾ ਹੈ, ਲਾਈਟ ਸ਼ੇਡ ਨੇ ਬਹੁਤ ਹੀ ਸੋਹਣੇ। ਸਾਰੇ ਦੇ ਵਿੱਚ ਵਰਕ ਆ ਜੀ ਇਦਾਂ, ਨੀਚੇ ਕੱਟ ਵਰਕ ਬਣਿਆ ਹੋਇਆ ਹੈ। ਇਹਦੀ ਬਾਟਮ ਤੇ ਦੁਪੱਟਾ।
ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਜੀ ਮੈਨੂੰ ਤੁਸੀਂ ਸੈਂਡ ਕਰ ਸਕਦੇ ਹੋ, ਜਿਹੜੀ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ। ਠੀਕ ਆ ਜੀ। ਇਹਦਾ ਰੇਟ ਵੀ ਜੀ ਪੰਦਰਾਂ ਸੌ ਰੁਪਏ ਹੀ ਆ। ਅਗਲਾ ਸੂਟ ਜੀ ਚਿਕਨ ਵਰਕ ਆ ਜੀ, ਇਹ ਬਹੁਤ ਹੀ ਪਿਆਰਾ ਸੂਟ ਆ। ਇਹ ਗ੍ਰੇ ਕਲਰ ਤੇ ਲਾਈਟ ਗ੍ਰੇ ਕਲਰ, ਦੇਖੋ ਕਿੰਨਾ ਪਿਆਰਾ ਹੈ। ਫਰੰਟ ਤੇ ਜੀ ਸਾਰਾ ਇਹ ਵਰਕ ਕੀਤਾ ਹੋਇਆ ਇਦਾਂ ਹੀ ਚਿਕਨ ਦਾ। ਪਲੇਨ ਬਾਟਮ ਆ ਜੀ ਇਹਦੀ ਗ੍ਰੇ ਕਲਰ ਦੇ ਵਿੱਚ, ਤੇ ਇਹਦਾ ਦੁਪੱਟਾ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਦੇਖੋ ਸਾਰੇ ਤੇ ਚਿਕਨ ਵਰਕ ਆ ਜੀ ਇਹ ਦੁਪੱਟੇ ਤੇ ਵੀ। ਝਿਲਮਿਲ ਝਿਲਮਿਲ ਕਰਦਾ ਜੀ ਸੂਟ, ਬਹੁਤ ਹੀ ਸੋਹਣਾ। ਇਹਦਾ ਰੇਟ ਵੀ ਜੀ ਪੰਦਰਾਂ ਸੌ ਰੁਪਏ ਹੀ ਆ। ਤੇ ਇੱਕ ਸੂਟ ਤੁਹਾਨੂੰ ਮੈਂ ਦਿਖਾਉਣੀ ਆ, ਇਹ ਕਾਟਨ ਦੇ ਸੀ ਆਪਣੇ, ਇਹ ਚਨੌਨ ਦੇ ਵਿੱਚ ਆ ਜੀ ਆਹ ਵਾਲਾ ਸੂਟ। ਦੇਖੋ ਕਿੰਨਾ ਪਿਆਰਾ ਸ਼ੇਡ ਆ, ਬਹੁਤ ਹੀ ਸੋਹਣਾ ਪ੍ਰਿੰਟ। ਇਹਦੇ ਵਿੱਚ ਕਲਰ ਜੀ ਇੱਕ ਤਾਂ ਆਪਣਾ ਮੈਰੂਨ ਚ ਆ ਜਾਂਦਾ, ਇੱਕ ਗ੍ਰੀਨ ਆ, ਇੱਕ ਕਰੀਮੀ ਸ਼ੇਡ ਆ ਤੇ ਇੱਕ ਮਸਟਰਡ ਸ਼ੇਡ ਆ। ਕੋਈ ਵੀ ਸਲਵਾਰ ਆਪਾਂ ਇਹਦੇ ਨਾਲ ਮੈਚ ਕਰ ਸਕਦੇ ਹਾਂ, ਜਾਂ ਇਹ ਆਲ ਓਵਰ ਸੂਟ ਵੀ ਤੁਸੀਂ ਲੈ ਸਕਦੇ ਹੋ। ਬਿਨਾਂ ਦੁਪੱਟੇ ਤੋਂ ਆ ਜੀ ਇਹ ਸੂਟ। ਲਾਈਨਿੰਗ ਵਾਲਾ ਸੂਟ ਆ ਇਹ, ਲਾਈਨਿੰਗ ਲੱਗੂਗੀ ਜੀ ਇਹਦੇ ਨੀਚੇ। ਬਹੁਤ ਹੀ ਸੋਹਣਾ ਕੱਪੜਾ ਹੈ ਸੈਮੀ ਚਨੌਨ ਦੇ ਵਿੱਚ। ਠੀਕ ਆ ਜੀ। ਇਹ ਇਹਦਾ ਰੇਟ ਆ ਜੀ ਹਜ਼ਾਰ ਰੁਪਏ ਜੇ ਆਲ ਓਵਰ ਸੂਟ ਲੈਣਾ ਕਿਸੇ ਨੇ। ਇਹ ਇੱਕ ਜੀ ਨਵੇਂ ਆਏ ਨੇ ਇਹ ਸਾਰੇ ਸੂਟ, ਇਹ ਵਾਲੇ ਸੈਲਫ ਪ੍ਰਿੰਟ ਦੇ ਵਿੱਚ ਨੇ। ਜੇ ਸੈਲਫ ਇੱਦਾਂ ਹੀ ਲੈਣਾ ਕਿਸੇ ਨੇ ਤਾਂ ਇੱਦਾਂ ਵੀ ਲੈ ਸਕਦੇ ਹੋ, ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਦੇਖੋ ਕਿੰਨਾ ਪਿਆਰਾ ਇਹਦੇ ਵਿੱਚ ਹੈਗਾ ਇਹ, ਸੈਲਫ ਪ੍ਰਿੰਟ ਦੇ ਵਿੱਚ ਆ ਜੀ ਇਹ, ਸ਼ਾਈਨ ਆ ਕੱਪੜੇ ਦੇ ਵਿੱਚ। ਇਹ ਸਿਲਕ ਦੇ ਵਿੱਚ ਆ ਜਾਂਦਾ ਸਟੱਫ ਇਹ।
ਇਹਦਾ ਰੇਟ ਆ ਜੀ ਹਜ਼ਾਰ ਰੁਪਏ ਸੂਟ ਦਾ। ਜੇ ਤੁਸੀਂ ਇਦਾਂ ਹੀ ਲੈਣਾ, ਇਹ ਵਰਕ ਕਰਵਾ ਕੇ ਲੈਣਾ ਸਾਤੋਂ, ਤੁਸੀਂ ਉਹ ਵੀ ਲੈ ਸਕਦੇ ਹੋ। ਸਟਿਚ ਵੀ ਤੁਸੀਂ ਸਾਤੋਂ ਕਰਵਾ ਸਕਦੇ ਹੋ। ਇੱਕ ਇਹਦੇ ਵਿੱਚ ਆਹ ਵਾਲਾ ਆ ਗਿਆ ਜੀ ਲਾਈਟ, ਇਹ ਵੀ ਸੈਲਫ ਪ੍ਰਿੰਟ ਆ। ਦੇਖੋ ਕਿੰਨੇ ਪਿਆਰੇ ਨੇ, ਗੋਲਡਨ ਕਲਰ ਦੇ ਵਿੱਚ ਸ਼ਾਈਨ ਆ। ਰੇਟ ਇਹਨਾਂ ਦਾ ਜੀ ਸੇਮ ਹੈ, ਹਜ਼ਾਰ ਰੁਪਏ। ਇੱਕ ਤੁਹਾਨੂੰ ਇਹ ਚੀਜ਼ ਦਿਖਾਉਣੀ ਆ, ਵੈਸੇ ਤਾਂ ਇਹ ਲਿਆ ਹੋਇਆ ਕਿਸੇ ਨੇ ਇਹ ਸੂਟ, ਵੈਸੇ ਮੈਂ ਤੁਹਾਨੂੰ ਦਿਖਾਉਣੀ ਆ, ਇਹਦਾ ਵਰਕ ਕੀਤਾ ਅਸੀਂ ਆਪੇ ਖੁਦ ਇਹ ਤਿਆਰ ਕੀਤਾ ਜੀ ਸੂਟ ਇਹ। ਇਹਦਾ ਘੇਰੇ ਦਾ ਵਰਕ ਆ ਜੀ ਇਹ, ਆ ਇਹਦੀਆਂ ਬਾਹਾਂ ਦਾ, ਐਦਾਂ ਹੀ ਇਹਦਾ ਸਲਵਾਰ ਤੇ ਵੀ ਕੀਤਾ ਹੋਇਆ ਜੀ ਇਹ ਵਰਕ ਮੂਰੀਆਂ ਤੇ। ਜੇ ਤੁਸੀਂ ਇਦਾਂ ਦਾ ਵਰਕ ਤਿਆਰ ਕਰਵਾਉਣਾ ਹੈ, ਇਦਾਂ ਦਾ ਹੀ ਕਰੀਮ ਸੂਟ ਦੇ ਵਿੱਚ ਲੈਣਾ, ਇਹਦੇ ਵਿੱਚ ਸਾਡੇ ਕੋਲ ਹੈਗੇ ਨੇ, ਤੁਹਾਨੂੰ ਮੈਂ ਉਹ ਦਿਖਾ ਦਿੰਦੀ ਹਾਂ। ਆਹ ਦੇਖੋ ਜੀ, ਇਹਦੇ ਵਿੱਚ ਪ੍ਰਿੰਟ ਦਾ, ਸੈਲਫ ਪ੍ਰਿੰਟ ਦਾ ਥੋੜ੍ਹਾ ਜਿਹਾ ਫਰਕ ਆ, ਉੱਦਾਂ ਸ਼ੇਡ ਸੇਮ ਹੀ ਆ। ਕਰੀਮ ਕਲਰ ਦੇ ਵਿੱਚ ਆ, ਆਫ ਵਾਈਟ ਕਰੀਮੀ ਆ ਜੀ, ਆਫ ਵਾਈਟ ਵੀ ਨਹੀਂ ਹੈਗਾ, ਕਰੀਮ ਦੇ ਵਿੱਚ ਹੀ ਆ। ਇੱਦਾਂ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ। ਵਰਕ ਕਰਵਾਉਣਾ ਤੁਸੀਂ ਕੋਈ ਵੀ, ਇਹਦੇ ਵਿੱਚ ਆਪਣੇ ਕੋਲ ਹੈਗੇ ਨੇ। ਆਹ ਵਾਲਾ ਸੂਟ ਆ, ਇਹ ਕਾਟਨ ਦੇ ਵਿੱਚ ਆ।
ਅੰਦਰ ਹੀ ਹੈ ਜੀ। ਚਲੋ ਆ ਤੁਸੀਂ ਦੇ ਦਿਓ।
ਦੇਖੋ ਜੀ,
ਹਾਂਜੀ, ਆ ਸਮਝੋ ਕੀ ਤੁਹਾਨੂੰ ਦੱਸ ਦਿੰਦਾ ਜੀ, ਇਹ ਤਾਂ ਨਾ ਪਤਾ ਹੀ ਹੈ।
ਇਹ 'ਤੇ ਵੀ ਅਸੀਂ ਆਪਣਾ ਖੁਦ ਵਰਕ ਕੀਤਾ ਹੈ। ਆ ਨੈਕ ਤੇ ਆ ਜੀ ਵਰਕ, ਸਾਈਡ ਤੇ ਐਦਾਂ ਹੀ ਬਾਜੂ ਤੇ ਆ। ਇਹ ਅਸੀਂ ਕਸਟਮਰ ਨੂੰ ਆਪਣੇ ਤਿਆਰ ਕਰਕੇ ਦੇਣੇ ਨੇ ਜੀ ਇਹ ਸੂਟ। ਵੈਸੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਵੀ ਤੁਸੀਂ ਇਦਾਂ ਦਾ ਕਰਵਾਉਣਾ ਚਾਹੁੰਦੇ ਹੋ ਤਾਂ ਹੋ ਜਾਣਗੇ, ਠੀਕ ਆ ਜੀ।
ਤੇ ਇੱਕ ਨਵਾਂ ਹੀ ਆਇਆ ਏ ਡਿਜ਼ਾਈਨ, ਬਲੈਕ ਕਲਰ ਤੇ ਆ ਜੀ, ਹੈਂਡ ਵਰਕ ਆ ਜੀ ਇਹਦੇ ਤੇ। ਦੇਖੋ ਕਿੰਨਾ ਪਿਆਰਾ ਸੂਟ ਆ। ਸ਼ਰਟ ਦਾ ਹੈ ਜੀ, ਇਹ ਸ਼ਰਟ ਆ, ਇਹ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਇਹਦੇ ਤੇ। ਆਪਾਂ ਇਹਦੇ ਨਾਲ ਗਰਾਰਾ ਵੀ ਬਣਾ ਸਕਦੇ ਹਾਂ, ਪਲਾਜ਼ੋ ਵੀ ਬਣਾ ਸਕਦੇ ਹਾਂ, ਸਲਵਾਰ ਵੀ ਤਿਆਰ ਕਰਵਾ ਸਕਦੇ ਹਾਂ। ਬਹੁਤ ਹੀ ਪਿਆਰਾ ਇਹ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਇਹਦੇ ਤੇ। ਠੀਕ ਆ ਜੀ। ਹੁਣ ਮੈਂ ਤੁਹਾਨੂੰ ਆਪਣੇ ਤਿਆਰ ਕੀਤੇ ਹੋਏ ਸੂਟ ਦਿਖਾਉਣੀ ਆ ਜੀ। ਭੇਜਣੇ ਸੀਗੇ, ਆਰਡਰ ਆਏ ਹੋਏ ਸੀਗੇ, ਇਹ ਤਿਆਰ ਕੀਤੇ ਸੀ। ਮੈਂ ਕਿਹਾ ਮੈਂ ਆਪਣੀਆਂ ਭੈਣਾਂ ਨੂੰ ਦਿਖਾ ਦੇਵਾਂ। ਇਹਨਾਂ ਦਾ ਬਾਹਾਂ ਦਾ ਜੀ ਇਦਾਂ ਡਿਜ਼ਾਈਨ ਕਰਵਾਇਆ ਇਹਨਾਂ ਨੇ। ਜਰਮਨ ਜਾਣੇ ਨੇ ਇਹ ਸੂਟ। ਆ ਇਹਦੀ ਬਾਟਮ ਤਿਆਰ ਕੀਤੀ ਹੈ, ਇਦਾਂ ਵਰਕ ਕਰਵਾਇਆ ਸੀ ਇਹਦੇ ਤੇ। ਤੇ ਆਹ ਇਹਦਾ ਦੁਪੱਟਾ, ਬਹੁਤ ਹੀ ਫਿਨਿਸ਼ਿੰਗ ਵਧੀਆ ਦਿੱਤੀ ਹੋਈ ਆ, ਸਾਫ ਸੁਥਰਾ ਕੰਮ ਕੀਤਾ ਹੋਇਆ ਜੀ। ਠੀਕ ਆ ਜੀ। ਇੱਕ ਆਹ ਸੂਟ ਤਿਆਰ ਕੀਤਾ ਸੀ, ਇਹ ਫਰੋਕ ਬਣਾਈ ਆ ਇਦਾਂ ਇਦਾਂ ਲੈਸਿਸ ਲਾ ਕੇ। ਆ ਇਹਦੇ ਤੇ ਸਲਵਾਰ ਤੇ ਇਦਾਂ ਵਰਕ ਹੋਇਆ। ਆ ਇਹਦਾ ਦੁਪੱਟਾ ਤਿਆਰ ਕੀਤਾ ਇਦਾਂ ਟਾਈ ਐਂਡ ਡਾਈ ਦਾ ਇਹ ਜੀ। ਇਹ ਭੇਜਣੇ ਸੀਗੇ ਅਸੀਂ ਆਰਡਰ, ਇਹ ਕੁਰੀਅਰ ਕਰਨੇ ਨੇ। ਮੈਂ ਕਿਹਾ ਆਪਣੀਆਂ ਭੈਣਾਂ ਨੂੰ ਪਹਿਲਾਂ ਦਿਖਾ ਦੇਵਾਂ ਜੀ ਇਹ ਕੰਮ ਕੀਤਾ ਹੋਇਆ। ਇਹ ਉਹਨਾਂ ਨੇ ਸਿੰਪਲੇ ਤਿਆਰ ਕਰਵਾਏ ਨੇ ਇਦਾਂ, ਮੂਰੀਆਂ ਤੇ ਇਦਾਂ ਕੱਟ ਵਰਕ।
ਬਹੁਤ ਹੀ ਪਿਆਰਾ ਸ਼ੇਡ ਆ ਜੀ ਇਹ। ਇਹਦੇ ਵਿੱਚ ਆਪਣੇ ਕੋਲ ਹੈਗੇ ਨੇ ਤਿੰਨ, ਦੋ ਕਲਰ ਨੇ ਹੁਣ ਇਹਦੇ ਵਿੱਚ। ਜੇ ਤੁਸੀਂ ਇਦਾਂ ਦਾ ਕੋਈ ਸੂਟ ਤਿਆਰ ਕਰਵਾਉਣਾ ਹੈ ਤਾਂ ਤੁਸੀਂ ਕਰਵਾ ਸਕਦੇ ਹੋ। ਆਹ ਇਹਦਾ ਦੁਪੱਟਾ ਤਿਆਰ ਕੀਤਾ ਜੀ ਇਦਾਂ ਹੀ ਲੇਸ ਲਗਾ ਕੇ। ਸ਼ਰਟ ਉਹਨਾਂ ਨੇ ਬਿਲਕੁਲ ਸਿੰਪਲ ਤਿਆਰ ਕਰਵਾਈ ਆ। ਇੱਕ ਆਹ ਸੂਟ ਆ ਜੀ, ਗ੍ਰੇ ਕਲਰ ਦੇ ਵਿੱਚ ਆ ਇਹ, ਕਾਟਨ ਦਾ ਸੂਟ ਆ ਇਹ। ਇਹ ਅਸੀਂ ਉਹ ਵਰਕ ਕੀਤਾ ਸੀਗਾ ਇਹ, ਆ ਲੇਸ ਲਗਾ ਕੇ ਇਦਾਂ ਬਹੁਤ ਹੀ ਸੋਹਣਾ ਫਿਨਿਸ਼ਿੰਗ ਦਾ ਕੰਮ ਕੀਤਾ ਹੋਇਆ। ਦੇਖੋ ਫਿਨਿਸ਼ਿੰਗ ਬਹੁਤ ਵਧੀਆ, ਸਾਫ ਸੁਥਰਾ ਕੰਮ ਆ ਜੀ। ਇਹਦੇ ਨਾਲ ਇਦਾਂ ਸਲਵਾਰ ਤਿਆਰ ਕੀਤੀ ਆ ਇਹ, ਅਫਗਾਨੀ ਸਲਵਾਰ। ਤੇ ਇਹਦਾ ਦੁਪੱਟਾ ਦੇਖੋ ਕਿੰਨਾ ਪਿਆਰਾ ਦੁਪੱਟਾ ਬਣਿਆ ਇਹਦਾ। ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਏ ਨੇ ਸੂਟ ਇਹ, ਕੈਨੇਡਾ ਜਾਣੇ ਨੇ ਜੀ ਇਹ। ਇੱਕ ਆਹ ਵਾਲਾ ਸੂਟ ਤਿਆਰ ਕਰਵਾਇਆ ਸੀ, ਇੱਦਾਂ ਉਹਨਾਂ ਨੇ ਨੈਕ ਤੇ ਸੋਬਰ ਜਿਹਾ ਕੰਮ ਕਰਵਾਇਆ ਹੈ। ਸਿੰਪਲ ਸੋਬਰ ਜਿਹੇ ਸੂਟ ਨੇ, ਬਹੁਤ ਹੀ ਸੋਹਣੇ। ਇਹਦੀਆਂ ਮੂਹਰੀਆਂ ਤੇ ਵੀ ਉਹਨਾਂ ਨੇ ਕੱਟ ਵਰਕ ਪਵਾਇਆ ਇੱਦਾਂ, ਤੇ ਆਹ ਦੁਪੱਟਾ ਤਿਆਰ ਕੀਤਾ। ਮੇਰੀਆਂ ਭੈਣਾਂ ਨੇ ਕਿਸੇ ਨੇ ਵੀ ਆਪਣਾ ਸੂਟ ਸਟਿਚ ਕਰਵਾਉਣਾ ਹੈ, ਮੈਨੂੰ ਸਕਰੀਨਸ਼ਾਟ ਲੈ ਕੇ ਪਹਿਲਾਂ ਤਾਂ ਸੂਟ ਤੁਸੀਂ ਆਪਣਾ ਉਹ ਲੈ ਸਕਦੇ ਹੋ। ਸਟਿਚ ਕਰਵਾਉਣਾ ਤਾਂ ਅਸੀਂ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਕੇ ਭੇਜਾਂਗੇ ਜੀ ਤੁਹਾਡਾ ਸੂਟ, ਠੀਕ ਆ ਜੀ। ਇਹ ਮੇਰੇ ਸਾਰੇ ਸੂਟ ਸੀਗੇ, ਮੈਂ ਕਿਹਾ ਵੀ ਦਿਖਾ ਦੇਵਾਂ ਤੁਹਾਨੂੰ। ਅਤੇ ਮੇਰੀ ਵੀਡੀਓ ਨੂੰ ਇੱਦਾਂ ਹੀ ਪਿਆਰ ਦਿਓ ਤੁਸੀਂ, ਪਹਿਲੀਆਂ ਵੀਡੀਓ ਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ ਹੈ, ਮੈਂ ਤੁਹਾਡੀ ਬਹੁਤ ਹੀ ਧੰਨਵਾਦੀ ਹਾਂ, ਠੀਕ ਆ ਜੀ। ਮੇਰੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਅੱਗੇ ਤੋਂ ਅੱਗੇ ਪਹੁੰਚੇ ਮੇਰੀ ਵੀਡੀਓ, ਠੀਕ ਆ ਜੀ। ਅਤੇ ਹੁਣ ਮੈਂ ਇਹੀ ਕਹਿੰਦੀ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੈਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਲੋੜ ਆ, ਠੀਕ ਆ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।